ਜਿਹੜੇ ਸਕੂਲਾਂ ਦੇ ਇਵੈਂਟ ਸੀਗੇ, ਉਹਨਾਂ ਕੀ ਕਹਿਣਾ ਚਾਹੁੰਦੇ ਸਿੱਖਿਆ ਕ੍ਰਾਂਤੀ ਲੈ ਕੇ ਵੀ?
ਅੱਜ ਚਾਰ ਪੰਜ ਸਕੂਲਾਂ ਦੇ ਵਿੱਚ ਜਿਹੜਾ ਸਿੱਖਿਆ ਕ੍ਰਾਂਤੀ ਦੇ ਤਹਿਤ ਸਿੱਖਿਆ ਦਾ ਤਿਉਹਾਰ ਮਨਾਇਆ ਗਿਆ ਔਰ ਮੈਂ ਬਹੁਤ ਮੁਬਾਰਕਬਾਦ ਦਿੰਦਾ, ਧੰਨਵਾਦ ਕਰਦਾ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਮਨੀਸ਼ ਸਿਸੋਦੀਆ ਜੀ, ਕੇਜਰੀਵਾਲ ਸਾਹਿਬ ਔਰ ਸਾਡੇ ਐਜੂਕੇਸ਼ਨ ਮਿਨਿਸਟਰ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ, ਕਿ ਜਿਨ੍ਹਾਂ ਦੀ ਰਹਿਨੁਮਾਈ ਹੇਠ ਇਹ ਸ਼ਾਨਦਾਰ ਪ੍ਰੋਗਰਾਮ ਚੱਲ ਰਿਹਾ ਔਰ ਸਿੱਖਿਆ ਕ੍ਰਾਂਤੀ ਦੇ ਤਹਿਤ ਸਰਕਾਰ ਵੱਲੋਂ ਬਹੁਤ ਵੱਡੇ ਵੱਡੇ ਉਪਰਾਲੇ ਕੀਤੇ ਜਾ ਰਹੇ ਔਰ ਸਕੂਲਾਂ ਦੇ ਵਿੱਚ ਖਾਸ ਤੌਰ ਤੇ ਇਨਫਰਾਸਟ੍ਰਕਚਰ ਦੇ ਵਿੱਚ ਜਿੰਨੀਆਂ ਵੀ ਜ਼ਰੂਰਤਾਂ ਨੇ, ਉਹ ਸਾਰੀਆਂ ਪੂਰੀਆਂ ਕੀਤੀਆਂ ਜਾ ਰਹੀਆਂ ਨੇ, ਚਾਹੇ ਬਾਉਂਡਰੀਜ਼ ਦੀ ਗੱਲ, ਬਾਉਂਡਰੀ ਵਾਲਸ ਦੀ ਗੱਲ ਹੋਵੇ, ਚਾਹੇ ਕਲਾਸਰੂਮਸ ਦੀ ਗੱਲ ਹੋਵੇ ਜਾਂ ਕੈਂਪਸ ਮੈਨੇਜਰ ਦੀ ਗੱਲ ਹੋਵੇ, ਚੌਕੀਦਾਰ ਤੱਕ ਦੀ ਗੱਲ ਹੋਵੇ। ਸਰਕਾਰ ਹਰ ਪੱਧਰ ਤੇ ਜਿਹੜੀ ਉਪਰਾਲੇ ਕਰ ਰਹੀ ਹੈ ਔਰ ਟੀਚਰਸ ਦੀ ਕਮੀ ਨੂੰ ਵੀ ਬਹੁਤ ਤੇਜ਼ੀ ਨਾਲ ਪੂਰਾ ਕੀਤਾ ਜਾ ਰਿਹਾ। ਸਾਡੇ ਇਸ ਜਿਹੜੇ ਬਲਾਕ ਹੈ, ਉਸ ਦੇ ਵਿੱਚ ਹਾਲਾਂਕਿ ਟੀਚਰਸ ਠੀਕ ਨੇ, ਪਰ ਫਿਰ ਵੀ ਸਰਕਾਰ ਵੱਲੋਂ ਸਾਰੇ ਉਪਰਾਲੇ ਜਿਹੜੇ ਕੀਤੇ ਜਾ ਰਹੇ ਆ। ਸੋ ਅੱਜ ਦੇ ਸਮਾਗਮ ਤੇ ਮੇਰੇ ਨਾਲ ਹਰਸਿਮਰਨ ਘੁੰਮਣ ਜੀ, ਸਾਡੇ ਨੌਜਵਾਨ ਸਾਥੀ, ਇਸ ਹਲਕੇ ਦੇ ਇੰਚਾਰਜ ਵੀ ਮੌਜੂਦ ਨੇ। ਮੈਂ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ ਔਰ ਉਹਨਾਂ ਦੀ ਵੀ ਬਹੁਤ ਮਿਹਨਤ ਹੈ ਔਰ ਸਾਰੇ ਸਟਾਫ ਦਾ ਬਹੁਤ ਬਹੁਤ ਧੰਨਵਾਦ। Thank you.
Sir, Bhakra management ਨੂੰ ਲੈ ਕੇ ਸਰਕਾਰ ਉੱਤੇ ਧਰਨੇ ਲਾ ਚੁੱਕੀ ਔਰ ਠੀਕ ਕਰ ਚੁੱਕੀ ਹੈ, ਕੀ ਕਹਿਣਾ ਚਾਹੋਗੇ?
ਨਹੀਂ, ਬੀਬੀਐਮਬੀ ਜਾਂ ਜੇ ਪੰਜਾਬ ਦੇ ਪਾਣੀਆਂ ਦੀ ਗੱਲ ਜਦੋਂ ਵੀ ਚੱਲੀ ਹੈ ਸਰ ਸਾਡੀ ਸਰਕਾਰ ਦੇ ਸਮੇਂ, ਸਾਡੇ ਅਸੀਂ ਪੰਜਾਬ ਦੇ ਪਾਣੀ ਜਿੰਨੇ ਵੀ, ਉਸਦੀ ਇੱਕ ਵੀ ਬੂੰਦ ਜਿਹੜੀ ਹੈ ਅਸੀਂ ਫਾਲਤੂ ਨਹੀਂ ਜਾਣ ਦੇਵਾਂਗੇ। ਇਹ ਸਾਡੇ ਸੀਐਮ ਸਾਹਿਬ ਦਾ ਵੀ ਪ੍ਰਣ ਆ ਤੇ ਸਾਡੀ ਸਾਰੀ ਪਾਰਟੀ ਦਾ, ਸਾਰੀ ਸਰਕਾਰ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ ਔਰ ਬਿਲਕੁਲ ਲਗਾਤਾਰ ਧਰਨੇ ਪ੍ਰਦਰਸ਼ਨ ਹੁਣ ਵੀ ਚੱਲ ਰਹੇ ਆ ਤੇ ਜਦ ਤੱਕ ਇਹ ਫੈਸਲਾ ਨਹੀਂ ਹੋ ਜਾਂਦਾ, ਤਦ ਤੱਕ ਇਹ ਧਰਨੇ ਪ੍ਰਦਰਸ਼ਨ ਚੱਲਦੇ ਰਹਿਣਗੇ।
ਹਿਮਾਚਲ ਦੇ ਸੀਐਮ ਸਾਹਿਬ ਦਾ ਵੀ ਇੱਕ ਬਿਆਨ ਆਇਆ ਸੀ ਕਿ ਸਭ ਤੋਂ ਵੱਧ ਪਾਣੀ ਹਿਮਾਚਲ ਦੇ ਵਿੱਚ ਹੈ ਔਰ ਹਿਮਾਚਲ ਦਾ ਵੀ ਹਿੱਸਾ ਬਣਦਾ ਉਸ ਪਾਣੀ ਦਾ।
ਹਿਮਾਚਲ ਦਾ ਸੀਐਮ ਤਾਂ ਮੈਨੂੰ ਲੱਗਦਾ ਉਹ ਸੁੱਤਾ ਹੈ, ਕਈ ਦਿਨਾਂ ਬਾਅਦ ਹੀ ਬੋਲਿਆ, ਸੁੱਤਾ ਹੈ, ਕਈ ਦਿਨਾਂ ਬਾਅਦ ਉੱਠਿਆ, ਤੇ ਉਹ ਮੈਂ ਸਮਝਦਾ ਕੋਈ ਮਾਇਨਾ ਨਹੀਂ ਰੱਖਦਾ ਰਖਾਂਦਾ। ਉਹ ਜਿਹੜਾ ਉਹ ਬਿਆਨ ਬਿਲਕੁਲ ਹੀ ਇਲੋਜੀਕਲ ਹੈ।
ਪੰਜਾਬ ਦੀ ਡਿਵੈਲਪਮੈਂਟ ਲੈ ਕੇ ਸਰਕਾਰ ਦਾ ਮਿਸ਼ਨ ਸਿੱਖਿਆ ਕ੍ਰਾਂਤੀ ਤੋਂ ਇਲਾਵਾ ਹੋਰ ਕੀ ਹੈ?
ਨਹੀਂ, ਪੰਜਾਬ ਸਾਡੇ ਹਰ ਹਲਕੇ ਦੇ ਲਈ ਪੈਸੇ ਕਾਫੀ ਆ ਰਹੇ ਆ, ਕਰੋੜਾਂ ਦੇ ਵਿੱਚ ਫੰਡਸ ਆ ਰਹੇ ਆ। ਸੋ ਮੈਂ ਸਮਝਦਾ ਕਿ ਚਾਹੇ ਹੁਣੇ ਰੀਸੈਂਟਲੀ ਮੈਂ ਤੁਹਾਨੂੰ ਦੱਸ ਰਿਹਾ ਸੀ, ਚਾਹੇ ਉਹ ਰੋਡ ਡਿਵੈਲਪਮੈਂਟ ਦਾ ਕੰਮ ਹੋਵੇ, ਸੜਕਾਂ ਦਾ ਕੰਮ ਹੋਵੇ ਜਾਂ ਹੋਰ ਵੀ, ਜਾਂ ਸਕੂਲਾਂ ਦਾ ਜਾਂ ਬਿਲਡਿੰਗਸ ਦਾ, ਪਿੰਡ ਦੇ ਡਿਵੈਲਪਮੈਂਟ ਦਾ ਕੰਮ, ਸਰ ਬਹੁਤ ਸਾਰੇ ਫੰਡਸ ਆ ਵੀ ਰਹੇ ਨੇ ਤੇ ਬਹੁਤ ਸਾਰੇ ਫੰਡਸ ਆਏ ਵੀ ਨੇ। ਸੋ ਓਵਰਆਲ ਡਿਵੈਲਪਮੈਂਟ ਜਿਹੜੀ ਉਹ ਜਿਹੜੀ ਸਰਕਾਰ ਕਰਵਾ ਰਹੀ ਹੈ ਔਰ ਸਰਕਾਰ ਜਿੱਥੇ ਸਿੱਖਿਆ ਕ੍ਰਾਂਤੀ ਦੇ ਲਈ ਵੱਡੇ ਉਪਰਾਲੇ ਕਰ ਰਹੀ ਹੈ, ਉੱਥੇ ਯੁੱਧ ਨਸ਼ਿਆਂ ਵਿਰੁੱਧ ਵੀ ਛੇੜਿਆ ਹੋਇਆ ਔਰ ਬੜਾ ਕਾਮਯਾਬ ਤਰੀਕੇ ਨਾਲ ਚੱਲ ਰਿਹਾ। ਸੋ ਮੈਨੂੰ ਪੂਰੀ ਉਮੀਦ ਹੈ ਕਿ ਸਾਡੇ ਜਿੰਨੇ ਵੀ ਸਾਡੇ ਸਾਥੀ ਹੈ ਔਰ ਹਰ ਪੰਜਾਬੀ ਇਸ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਸਰਕਾਰ ਦਾ ਜਿਹੜਾ ਸਾਥ।
ਸਰ, ਅੱਜ ਐਮਪੀ ਸਾਹਿਬ ਆਪਣੇ ਹਲਕੇ 'ਚ ਆਏ ਔਰ ਕੀ ਕਹਿਣਾ ਚਾਹੋਗੇ?
ਨਹੀਂ, ਮੈਂ ਤਾਂ ਜੀ ਮੈਂ ਹਰ ਵਾਰੀ ਬਹੁਤ ਥੈਂਕਫੁਲ ਫੀਲ ਕਰਦਾ, ਕਿਉਂਕਿ ਗੱਲ ਹੈ ਜਦੋਂ ਵੋਟਾਂ 'ਚ ਅਸੀਂ ਜਾਂਦੇ ਸੀ, ਸਾਰਿਆਂ ਨੂੰ ਕਹਿੰਦੇ ਸੀ ਕਿ ਸਾਡਾ ਫਰਕ ਤੁਹਾਨੂੰ ਮਹਿਸੂਸ ਕਰੋਗੇ, ਤੇ ਉਹ ਫਰਕ ਜਿਹੜਾ ਆ ਉਸ ਚੀਜ਼ ਤੇ ਪਹਿਰਾ ਸਾਡੇ ਐਮਪੀ ਸਾਹਿਬ ਦਿੰਦੇ, ਤੇ ਜਿਹੜਾ ਵਾਅਦਾ ਕਰਦੇ ਆ, ਜਿਹੜੀ ਵੀ ਗੱਲ ਕਰਦੇ ਆ, ਉਹ ਪੂਰੀ ਕਰਦੇ ਆ।
ਪਿਛਲੇ ਦਿਨੀ ਵਿਧਾਇਕ ਸਾਹਿਬ ਵੱਲੋਂ ਇੱਕ ਨਗਰ ਪੰਚਾਇਤ ਦੇ ਇੱਥੇ ਕੀਤਾ ਗਿਆ ਸੀ ਕਿ ਕੰਮ ਨਹੀਂ ਕੀਤਾ ਜਾ ਰਿਹਾ ਜਾਂ ਗ੍ਰਾਂਟਾਂ ਨਹੀਂ ਦਿੱਤੀਆਂ ਜਾ ਰਹੀਆਂ, ਉਹਦੇ ਪ੍ਰਤੀ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਇੱਕ ਵਾਰੀ ਉਹਨਾਂ ਨੂੰ ਤੁਸੀਂ ਸਵਾਲ ਪੁੱਛੋ ਕਿ ਉਹ ਤੇਤੀ ਕਰੋੜ ਰੁਪਇਆ ਜਿਹੜਾ ਸੀਵਰੇਜ ਐਸਟੀਪੀ ਪਲਾਂਟ ਲੱਗਾ, ਉਹ ਕਿੱਥੋਂ ਰੱਬ ਵੱਲੋਂ ਆਇਆ? ਉਹ ਕੰਮ ਹੀ ਕਰਵਾ ਰਹੇ। ਜਿਹੜੀ ਰੋਡ ਨਡਾਲਾ ਤੋਂ ਢਿਲਵਾਂ ਬਣ ਰਹੀ ਨੌਂ ਕਰੋੜ ਦੀ, ਉਹ ਕਿੱਥੋਂ ਆਈ? ਤੇ ਨਾਲ ਜਿਹੜਾ ਆ ਉੱਥੇ ਪਾਣੀ ਦੇ ਕਨੈਕਸ਼ਨ ਦੇ ਰਹੇ ਬਾਰਾਂ ਕਰੋੜ ਦਾ, ਉਹਦਾ ਉਦਘਾਟਨ ਕਰਕੇ ਹਟੇ ਆ। ਸਾਰੇ ਕੰਮ ਜਿਹੜੇ ਕੰਪਲੀਟ ਕਰਵਾ ਰਹੇ। ਉਹ ਅਸਲ 'ਚ ਉਹਨਾਂ ਦੀ ਆਦਤ ਆ ਕਿ ਕਿਸੇ ਦੇ ਮੋਢੇ ਤੇ ਰੱਖ ਕੇ ਚਲਾਉਣ ਦੀ। ਉਹ ਉਹਨਾਂ ਨੇ ਹੁਣ ਉਹ ਸਫਾਈ ਕਰਮਚਾਰੀ ਲੱਭ ਲਏ, ਉਹਨਾਂ ਨੂੰ ਤੇ ਆਪਾਂ ਆਲਰੇਡੀ ਰੀਇੰਬਰਸ ਕਰ ਦਿੱਤਾ, ਉਹਨਾਂ ਦੀ ਤਨਖਾਹ ਦੇ ਰਹੇ।
ਬੀਜੇਪੀ ਆਗੂ ਵੱਲੋਂ ਇੱਕ ਬਿਆਨ ਦਿੱਤਾ ਸੀ ਕਿ ਜਿਹੜੀ ਪੈਚ ਵਰਕ ਨੂੰ ਲੈ ਕੇ ਸਵਾਲ ਕੀਤਾ ਜਾ ਰਿਹਾ ਕਿ।
ਉਹ ਵੇਖੋ ਜੀ, ਮੇਰੇ ਹੁੰਦਿਆਂ ਤਾਂ ਕੋਈ ਪੈਚ ਵਰਕ ਨਹੀਂ ਹੋਇਆ, ਮੈਨੂੰ ਨਹੀਂ ਪਤਾ ਕਿਹੜੇ ਪੈਚ ਵਰਕ ਦੀ ਗੱਲ ਕਰਦੇ। ਅਸੀਂ ਤਾਂ ਸੜਕ